ਫੋਟੋ ਫੋਟੋ ਦੀ ਸਾਡੀ ਬੇਰੀ ਹੈਗੀ ਕੋ ਸੰਗਤ ਆਉਂਦੀ ਨਵੀਂਟੀ ਜਨਾਂ ਆਪਾਂ ਗੁਰੂਆਂ ਦੀ ਫੋਟੋ ਆ ਉਹ ਬਾਪੂ ਜੀ ਅੱਛਾ ਤਾਂ ਬੰਦੀ ਸਿੰਘ ਨੇ ਫੋਟੋ ਨਹੀਂ ਲਾਉਣੀ ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਆਉਣੀ ਫਿਰ ਬੈਸ ਸਾਡੀ ਗੱਲ ਹੋ ਗਈ ਯਾਰ ਸੰਗਤ ਅਸਰਾਹ ਕਰ ਲਈ ਯਾਰ ਮੈਨੇਜਮੈਂਟ ਤੋਂ ਸਾਰ ਦੋਰੇ ਬਾਬਾ ਜੀ ਸਾਹਮਣੇ ਰੋਕਾ ਸਾ ਉਹ ਕਰ ਦੇ ਯਾਰ ਬਾਬਾ ਜੀ ਸਿੰਘ ਆ ਯਾਰ ਮਿੱਠਿਆ ਨਹੀਂ ਨਹੀਂ ਸੰਤਾਂ ਨੂੰ ਮੋੜੇ ਲੱਗ ਸਕਦੀ ਨਹੀਂ ਨਹੀਂ ਕਿਉਂ ਨਹੀਂ ਲੱਗੂਗੀ ਨਹੀਂ ਨਹੀਂ ਕਾਹਦੇ ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ ਫਿਰ ਬੈਸ ਵਾਲੀ ਗੱਲ ਹੋ ਗਈ اتھے لگے گی یا گروا بابا دیپی نہیں لگے ساری مرضی مرضی ہے بلکل نہیں ਇਹ ਤੇ ਮੈਨੇਜਮੈਂਟ ਦਾ ਪੰਜਤੀ ਕਿਵੇਂ ਹੋ ਗਿਆ ਨਹੀਂ ਇਹ ਤੇ ਪੰਤ ਦਾ ਤੁਸੀਂ ਸਾਰੇ ਪੰਤ ਤੁਹਾਨੂੰ ਸੇਵਾ ਦਿੱਤੀ ਆ ਜੀ ਸੇਵਾ ਦਿੱਤੀ ਤੁਹਾਨੂੰ ਨਹੀਂ ਲੱਗੇ ਕਿ ਫੋਟੋ ਸੇਵਾ ਜੀ ਲੋ ਫੋਟੋ ਮੰਦਾਵਾ ਨਹੀਂ ਲੱਗੇ ਇਹ ਫੋਟੋ ਲਾਓ ਲਾਓ ਲੱਗੀ 47 ਫੋਟੋ ਲਾ ਦਿਓ ਲਾ ਦਿਓ ਵੀਡੀਓ ਬਣਾਓ ਵੀਡੀਓ ਆ ਵੀਡੀਓ ਬਣਾਓ ਸੰਤਾ ਦੇ ਫੋਟੋ ਲਾਉਂਦਾ ਕੋਈ ਨਹੀਂ ਇਹਨਾਂ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰ ਹੈ ਆਹੋ ਪ੍ਰਧਾਨ ਜੀ ਲਾਓ ਸੰਤਾ ਦੇ ਫੋਟੋ آرے نالے بولے سنھارے کريا کالے بولے سنھارے کريا کالے ہاتھ نہ ماري آرے کريا کالے لاٹ لاٹ ਪਾਕਿਸਤਾਨ ਜਿੰਦਾਬਾਦ ਬੱਸ ਮੇਰੀ ਗੱਲ ਸੁਣ ਬੰਦਾ ਵਪਾਰ ਨਹੀਂ ਮੇਂ ਸੰਗੀਰਾ ਨਾ ਆ ਤੂੰ ਫਿਰੋਂ ਨਾ ਲਾਉ ਤੁਹਾਨੂੰ ਪਤਾ ਸੰਦਾਂ ਦੀ ਮੋਢੇ ਹੱਥ ਪਾਉਂਦੇ ਆ ਅਗਲਾ ਤੂੰ ਹੀ ਐਵੇਂ ਖਲੋਤੇ ਨਹੀਂ ਨਹੀਂ ਮੇਰੀ ਗੱਲ ਸੁਣਦੇ ਵੀ ਆਓ ਮੈਂ ਨਹੀਂ ਲੱਗੇਗੀ

ਹੋਏ ਕੋਈ ਪਿਆਰ ਨਾ ਪਿਆਰ ਨਾ ਪਿਆਰ ਨਾ ਭਾਈ ਧੱਕੇ ਤੁਸੀਂ ਮਾਰਦੇ ਹੋ ਮੈਨੂੰ ਭਾਈ ਅਜੇ ਨਹੀਂ ਮਾਰਿਆ ਕਿਉਂ ਨਹੀਂ ਮਾਰਿਆ ਮੈਨੂੰ ਮਾਰਿਆ ਤੂੰ ਮੇਰੇ ਪਿਆਰ ਨਾ ਪਿਆਰ ਨਾ ਕਿਥੋਂ ਤੂੰ ਮੈਨੂੰ ਫੇਰਦੇ